ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੀਰੋ ਕਾਫੀ ਦਿਨ ਤੋਂ ਇੱਕ ਸੋਸ਼ਲ ਮੀਡੀਆ ਦਾ ਆਪਾਂ ਵਿਵਾਦ ਜਾਂ ਵੇਖ ਰਹੇ ਆ ਜਦੋਂ ਤੋਂ ਸ਼ਰੋਮਨੀ ਅਕਾਲੀ ਦਲ ਨੂੰ ਸਜ਼ਾ ਲੱਗੀ ਹੈ ਤੇ ਸਜ਼ਾ ਭੁਗਤ ਰਹੇ ਸਰਦਾਰ ਸ਼ਖਬੀਰ ਸਿੰਘ ਬਾਦਲ ਜੀ ਤੇ ਜਦੋਂ ਗੋਲੀ ਚੱਲਦੀ ਹੈ ਉਹਦੀ ਸਾਰਿਆਂ ਨੇ ਨਖੇਦੀ ਕੀਤੀ ਅਸਾਂ ਵੀ ਕੀਤੀ ਸੀਐਨ ਸਾਹਿਬ ਨੇ ਵੀ ਕੀਤੀ ਉਹਨਾਂ ਜਿੰਨੀਆਂ ਪਾਰਟੀਆਂ ਦੇ ਸੀਨੀਅਰ ਲੀਡਰਸ਼ਿਪ ਸਾਰਿਆਂ ਨੇ ਇਸ ਗੱਲ ਦੀ ਨਿਖੇਦੀ ਕੀਤੀ ਚਲੋ ਮਾੜੀ ਗੱਲ ਹੋਈ ਨਹੀਂ ਹੋਣੀ ਚਾਹੀਦੀ ਕਿਉਂਕਿ ਜਦੋਂ ਛੇ ਅਕਾਲ ਤਖਤ ਸਭ ਲੋਕਾਂ ਨੂੰ ਸਜ਼ਾ ਲੱਗੀ ਹੋਵੇ ਫਿਰ ਉਸ ਤੋਂ ਉੱਪਰ ਕੋਈ ਨਹੀਂ ਰਹੀ ਗੱਲ ਉਸ ਤੋਂ ਬਾਅਦ ਕਾਰਵਾਈ ਦੀ ਕਾਰਵਾਈ ਦੀ ਗੱਲ ਇਹ ਹੁੰਦੀ ਹੈ ਕਿ ਜਦੋਂ ਕੋਈ ਕਾਰਵਾਈ ਹੋਣੀ ਹੋਵੇ ਉਹਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਆ ਉਥੋਂ ਤੇ ਸਾਰੇ ਸੀਸੀਟੀਵੀ ਫੁਟੇਜ ਲਾਏ ਜਾਂਦੇ ਆ ਔਰ ਵਿਕਰਮ ਸਿੰਘ ਮਜੀਠੀਆ بار بار ਬਰੀਕੀ ਦੇ ਨਾਲ ਫੁਟੇਜ ਕੱਢ ਕੇ ਉਸ ਸਾਰੇ ਐਪੀਸੋਡ ਨੂੰ ਲੋਕਾਂ ਦੇ ਵਿੱਚ ਵਿਖਾਰ ਰਿਆ ਜੀ ਚੌੜਾ ਇਧਰੋਂ ਆਇਆ ਜੀ ਫਲਾਨਾ ਇਧਰੋਂ ਆਇਆ ਜੀ ਆ ਉਧਰੋਂ ਆਇਆ ਜੀ ਤੇ ਇਹ ਸਹਿਯੋਗ ਤੁਸੀਂ ਪੁਲਸ ਨਾਲ ਵੀ ਕਰੋ ਨਾ ਔਰ ਪੁਲਸ ਨੂੰ ਜਿਹੜੀਆਂ ਉਥੋਂ ਦੀਆਂ ਸੀਸੀਟੀਵੀ ਨਹੀਂ ਦਿੱਤੀਆਂ ਜਾ ਰਹੀਆਂ ਉਹਦੇ ਕੁਝ ਕਾਰਨ ਨੇ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ ਉਹਦੇ ਕੁਝ ਕਾਰਨ ਨੇ ਕਿ ਜੇ ਪੁਲਸ ਬਰੀਕੀ ਨਾਲ ਸੀਸੀਟੀਵੀ ਖੰਘਾਲਣ ਲੱਗੀ ਤੇ ਬਹੁਤ ਕੁਝ ਵਿੱਚ ਆਉਣਾ ਉਹ ਇਕੱਲਾ ਐਸਪੀ ਹਰਪਾਲ ਸਿੰਘ ਨੂੰ ਹੱਥ ਮਲਾਉਂਦਾ ਨਹੀਂ ਚੌੜਾ ਆਉਣਾ ਔਰ ਵੀ ਕਈਆਂ ਨੂੰ ਹੱਥ ਮਲਾਉਂਦਾ ਜਿਹੜਾ ਚੌੜਾ ਵਿੱਚ ਆਉਣਾ ਸੋ ਇਸ ਕਰਕੇ ਇਹ ਆਪਦੀ ਨਕਾਮੀ ਛਪਾਉਣ ਵਾਸਤੇ ਓਨੇ ਕਿ ਸੀਸੀਟੀਵੀ ਕੱਢ ਦਿਆ ਕਿ ਜਿਹਦੇ ਵਿੱਚ ਲੋਕਾਂ 'ਚ ਮੈਸੇਜ ਫਲਾਇਆ ਜਾਵੇ ਕਿ ਪੁਲਸ ਜਿਹੜੀ ਉਹ ਕੋਈ ਕੋਈ ਕਾਰਵਾਈ ਨਹੀਂ ਕਰ ਰਹੀ ਮੈਂ ਹੈਰਾਨ ਆ ਕਿ ਪੁਲਸ ਸਿਰਫ ਦਸਰਬੇ ਕੋ ਗੁਰੂ ਦੇ ਸਤਕਾਰ ਵਜੋਂ ਇਹਨਾਂ ਦੇ ਸਖਤਾਈ ਸ਼ਕਤੀ ਨਹੀਂ ਕਰ ਰਹੀ ਪਰ ਪੁਲਸ ਨੂੰ ਹਾਈ ਕੋਰਟ ਜਾਣਾ ਪਿਆ ਇਹਨਾਂ ਵਾਸਤੇ ਆਪਦੀਆਂ ਸੀਸੀਟੀਵੀ ਲੈਣ ਵਾਸਤੇ ਜਦਕਿ ਪੁਲਸ ਆਪਦੇ ਬਲਬੁੱਤੇ ਤੇ ਲੈ ਸਕਦੀ ਆ ਔਰ ਜਿਹੜੀਆਂ ਇਹ ਸੀਸੀਟੀਵੀ ਦਿਆਂ ਫੁੱਟ ਇਸ ਲੀਕ ਕਰ ਰਹੇ ਨੇ ਮਜੀਠੀਆ ਸਾਹਿਬ ਜਾਂ ਉਹਨਾਂ ਦੇ ਚੇਲੇ ਬੇਲੇ ਔਰ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਇੱਕ ਇਹਨਾਂ ਚ ਵਕੀਲ ਵੀ ਆ ਜਿਹੜਾ ਚੰਡੀਗੜ੍ਹ ਬੈਠ ਕੇ ਇਹਨਾਂ ਦੇ ਬਾਰੇ ਹੱਕ ਜੋ ਬੋਲਦਾ ਉਹਨੂੰ ਇਹ ਪਤਾ ਹੋਣਾ ਕਿ ਇਹ ਜਿਹੜੀ ਆ ਤੁਸੀਂ شہادتਨਾ ਸ਼ੀਟਸ਼ਾੜੀ ਕਰ ਰਹੇ ਹੋ ਇਹ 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 ਅਪਰਾਧ ਆ ਕਿਉਂਕਿ ਜਿੰਨਾ ਚਿਰ ਪੁਲਿਸ ਦੀ ਇਨਕੁਆਇਰੀ ਕਿਸੇ ਪਾਸੇ ਨਹੀਂ ਲੱਗ ਲੱਗ ਜਾਂਦੀ ਉਹਨਾਂ ਚਿਰ ਇਹ ਅਪਰਾਧ ਆ ਮੇਰੇ ਵੀਰੋ ਜੇ ਤੁਸੀਂ ਗੱਲ ਕਰੋ ਕਿ ਇਹ ਕਿਉਂ ਨਹੀਂ ਦੇ ਰਹੇ ਸੀਸੀਟੀਵੀ ਫੁਟੇਜ ਮੈਨੂੰ ਪਤਾ ਉਹਦੇ ਵਿੱਚ ਬਹੁਤ ਕੁਝ ਹੈ ਹਾਂ ਮਜੀਠੀਆ ਸਾਹਿਬ ਨੇ ਕਿਹਾ ਜੀ ਐਸਪੀ ਰਪਾਲ ਸਿੰਘ ਹੱਥ ਮਿਲਾ ਰਿਹਾ ਐਸਪੀ ਰਪਾਲ ਸਿੰਘ ਯਾਰ ਨਰੈਣ ਸਿੰਘ ਚੌੜੇ ਦੀਆਂ ਤੇ ਕਈ ਜਥੇਦਾਰ ਸਾਹਿਬਾਨਾਂ ਨਾਲ ਤੁਹਾਡੇ ਧਾਮੀ ਸਾਹਿਬ ਨਾਲ ਆ ਮੇਰੇ ਕੋਲ ਇੱਕ ਫੋਟੋ ਪਈ ਆ ਆ ਲਓ ਹੁਣ ਇਹਦਾ ਕੀ ਕਰੋਗੇ ਇਹ ਤੁਹਾਡਾ ਪ੍ਰਤਾਪ ਸਿੰਘ ਸਖਤਰ ਆ ਮੈਨੂੰ ਲੱਗਦਾ ਕੋਈ ਕਿਤਾਬ ਰਿਲੀਜ਼ ਕਰ ਰਿਹਾ ਇਹ ਨਰੈਣ ਸਿੰਘ ਚੌੜਾ ਤੇ ਪ੍ਰਤਾਪ ਸਿੰਘ ਇਕੱਠੇ ਖੜੇ ਨੇ ਇਹ ਤੁਹਾਡੇ ਗਰੇਆ ਸਾਹਿਬ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ ਇਹਦੇ ਬਾਰੇ ਤੁਸੀਂ ਹੁਣ ਕੀ ਕਹੋਗੇ ਇਹਦੇ ਵਿੱਚ ਵੇਖ ਲਓ ਇਹਦੇ ਵਿੱਚ ਵੀ ਇਹ ਤੁਹਾਡੇ ਸਕੱਤਰ ਸਾਹਿਬ ਇਹ ਅਭਿਆਸੀ ਸਾਹਿਬ ਸਿੰਘ ਸਾਹਿਬ ਸਿੰਘ ਸਾਹਿਬ ਇਹ ਨਰੈਣ ਸਿੰਘ ਚੌੜਾ ਇਹ ਸਾਰੇ ਇੱਥੇ ਵੀ ਖੜੇ ਆ ਮਤਲਬ ਕਿ ਗੱਲ ਇਹ ਆ ਕਿ ਇਹ ਆਪ ਦੀਆਂ ਸੀਸੀਟੀਵੀ ਕੱਢ ਕੇ ਪੁਲਿਸ ਨੂੰ ਬਧਰਾਨ ਕਰ ਰਹੇ ਆ ਜਦ ਕਿ ਬਰੀਕੀ ਨਾਲ ਨਹੀਂ ਇਹ ਸਾਰੀ ਇਨਕੁਆਰੀ ਨੂੰ ਚੱਲਣ ਦਿੱਤੇ ਮੈਂ ਵੀ ਇਸ ਗੱਲ 'ਚ ਮੇਰੇ ਮਨ ਨੂੰ ਦੁੱਖ ਆ ਕਿ ਯਾਰ ਫੇਰ ਵੀ ਉਹ ਡਿਪਟੀ ਚੀਫ ਮਿਨਿਸਟਰ ਰਹੇ ਨੇ ਉਹਨਾਂ ਤੇ ਗੋਲੀ ਚੱਲੀ ਉਹਦੀ ਬਰੀਕੀ ਲੈਂ ਇਨਕੁਆਇਰੀ ਹੋਣੀ ਚਾਹੀਦੀ ਆ ਔਰ ਮੈਂ ਸਮਝਦਾ ਕਿ ਇਹਦਾ ਸਾਰਾ ਤੇ ਸਾਰਾ ਜ਼ਿੰਮੇਵਾਰ ਜਿੱਥੇ ਵਿਕਰਮ ਸਿੰਘ ਮਜੀਠੀਆ ਵਾ ਉੱਥੇ ਹਰਜਿੰਦਰ ਸਿੰਘ ਧਾਮੀ ਵੀ ਆ ਕਿਉਂ ਨਹੀਂ ਉਹ ਬਈ ਸਾਰੀ ਜਾਂਚ ਜਿਹੜੀ ਕਰ ਲੈਂਦੇ ਪੁਲਿਸ ਨੂੰ ਕਿਉਂ ਨਹੀਂ ਸੀਸੀਟੀਵੀ ਫੁਟੇਜ ਦੇ ਦਿੰਦੇ ਇੱਕ ਪਾਸੇ ਤੇ ਇਹ ਗੱਲ ਕਹਿ ਦਿੰਦੇ ਆ ਕਿ ਸਾਡਾ ਤੇ ਜੀ ਧਾਰਕ ਧਾਰਮਿਕ ਮਸਲਿਆਂ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਫਰ ਇਹ ਤਾਂ ਸਾਬਤ ਤੁਸੀਂ ਕਰਤਾ ਨਾ ਕਿ ਧਾਰਮਿਕ ਸੰਸਥਾ ਜਿਹੜੀ ਸ਼ਰੋਨੀ ਕਮੇਟੀ ਉਹ ਤੁਹਾਡੇ ਅੰਡਰ ਹੀ ਚੱਲਦੀ ਆ ਮਜੀਠੀਆ ਸਾਹਿਬ ਜੇ ਤੁਹਾਨੂੰ ਉਥੋਂ ਦੇ ਸੀਸੀਟੀਵੀ ਫੁਟੇਜ ਜਿਹੜੀਆਂ ਤੁਹਾਨੂੰ ਲੋੜਿੰਦੀਆਂ ਚਾਹੀਦੀਆਂ ਉਹ ਮਿਲ ਸਕਦੀਆਂ ਤੇ ਜਿਹੜੀਆਂ ਪੁਲਿਸ ਨੂੰ ਚਾਹੀਦੀਆਂ ਉਹ ਕੋਈ ਨਹੀਂ ਮਿਲ ਰਹੀਆਂ ਇਹਦੇ ਬਾਰੇ ਮੈਂ ਤੁਹਾਨੂੰ ਇਹ ਗੱਲ ਕਰਨੀ ਚਾਹਣਾ ਦੂਜੀ ਰਹੀ ਗੱਲ ਤੁਸੀਂ ਕਾਰਵਾਈ ਤੇ ਸ਼ੱਕ ਕਰਦੇ ਹੋ ਅੱਜ ਤੱਕ ਤੁਸੀਂ ਕਿੱਥੇ ਕੰਪਲੀਟ ਕੀਤੀ ਆ ਚਾਹੇ ਮਜੀਠੀਆ ਸਾਹਿਬ ਨੇ ਕੀਤੀ ਆ ਪਾਰਟੀ ਨੇ ਕੀਤੀ ਆ ਸ਼ਰੋਨੀ ਕਮੇਟੀ ਨੇ ਕੀਤੀ ਆ ਜਾਂ ਬਾਦਲ ਸਾਹਿਬ ਨੇ ਕੀਤੀ ਕਿਸੇ ਨੇ ਕੰਪਲੇਨਟ ਹੀ ਨਹੀਂ ਕੀਤੀ ਤੇ ਦੂਜੀ ਗੱਲ ਇੱਕ ਹੋਰ ਮੈਂ ਉਦੋਂ ਦਾ ਵੇਖ ਰਿਹਾ ਕਿ ਮਜੀਠੀਆ ਸਾਹਿਬ ਦੇ ਰੌਲੇ ਤੇ ਰੌਲਾ ਦੇ ਰੌਲੇ ਤੇ ਰੌਲਾ ਉਹ ਗੋਲੀ ਦੇ ਸਰਦਾਰ ਸਰਬੀਰ ਸਿੰਘ ਬਾਦਲ ਤੇ ਚੱਲੀ ਉਹਨਾਂ ਦਾ ਕੋਈ ਬਿਆਨ ਸੁਣਿਆ ਜੀ ਉਦੋਂ ਦਾ ਉਹਨਾਂ ਨੇ ਕੋਈ ਕਿੰਤੂ ਮਰਤੂ ਕੀਤੀ ਆ ਉਹਨਾਂ ਨੂੰ ਸਜ਼ਾ ਲੱਗੀ ਆ ਉਹ ਆਪਦੀ ਇਮਾਨਦਾਰੀ ਨਾਲ ਸਜ਼ਾ ਨਿਭਾ ਰਹੇ ਆ ਤੇ ਤੁਸੀਂ ਤੁਹਾਡਾ ਤੇ ਥਾਲੀਆਂ ਮਾਣਦੇ ਆ ਤਾਂ ਵੀ ਧਿਆਨ ਹੁੰਦਾ ਕਿ ਮੈਂ ਅੱਜ ਬਿਆਨ ਜਾ ਕੇ ਬਾਹਰ ਕੀ ਦੇਣਾ ਜੇ ਸੇਵਾ ਕਰਨੀ ਹੈ ਤਾਂ ਸ਼ਰਧਾ ਨਾ ਕਰੋ ਇਹ ਨਹੀਂ ਕਿ ਸਾਬਣ ਥਾਲੀ ਨੂੰ ਮਿਲ ਜਾਣਾ ਤਾਂ ਸੋਚੀ ਜਾਣਾ ਕਿ ਮੈਂ ਅੱਜ ਜਾ ਕੇ ਹੁਣ ਕਿਹੜੇ ਕਮਿਸ਼ਨਰ ਦੇ ਬਾਰੇ ਜਾ ਕੇ ਬੋਲਣਾ ਜਾਂ ਸੀਐਮ ਬਾਰੇ ਬੋਲਣਾ ਜਿਹੜਾ ਕੰਮ ਕਰਦੇ ਜੀ ਇੱਕ ਨੂੰ ਇਮਾਨਦਾਰੀ ਦੇ ਨਾਲ ਕਰੋ ਸੋ ਇਹ ਗੱਲਾਂ ਜਿਹੜੀਆਂ ਇਹ ਤੁਹਾਡੇ ਵਾਸਤੇ ਠੀਕ ਨਹੀਂ ਏ ਦੂਜੀ ਗੱਲ ਰਹੀ ਐਸਪੀਰ ਭਾਲ ਸਿੰਘ ਜੀ ਤੁਸੀਂ ਕਹਾਂ ਜੀ ਉਹ ਨੂੰ ਹੱਥ ਮਿਲਾ ਰਿਆ ਠੀਕ ਹੈ ਮੈਂ ਮੰਨ ਲਿਆ ਯਾਰ ਮਿਲਾ ਰਿਆ 2015 ਚ ਐਸਪੀਰ ਭਾਲ ਸਿੰਘ ਡੇਰੇ ਬਾਬੇ ਨਾਨਕ ਲੰਗਾਹ ਸਾਹਿਬ ਨੇ ਲਵਾਇਆ ਸੀ ਤੇ ਚੌੜੇ ਦਾ ਪਿੰਡ ਕਿਥੇ ਪੈਂਦਾ ਉਹ ਅੱਜ ਦਾ ਥੋੜਾ ਕਦੇ ਚੌੜਾ ਤੁਰਿਆ ਫਿਰਦਾ ਉਹ ਵੀ ਸਾਡੇ ਆਂਕੂ ਕਦੇ ਸਦੀਆਂ ਪੁਰਾਣਾ ਤੁਰਿਆ ਫਿਰਦਾ ਯਾਰ ਜਿਹੜੇ ਸਾਡੇ ਵਰਗੇ ਬੰਦੇ ਤੁਹਾਡੇ ਵਰਗੇ ਬੰਦੇ ਹੋਰ ਬੰਦੇ ਸਾਡਾ ਵਾਹ ਕੀ ਦਿਨਾਂ ਸਭ ਤੋਂ ਜ਼ਿਆਦਾ ਤਸੀਲਾਂ ਚ ਪੁਲਸ ਨਾਲ ਕਿਉਂਕਿ ਸਾਡੇ ਕੋਲ ਲੋਕ ਹੀ ਹੋ ਜਾਂਦੇ ਆ ਔਰ ਮਜੀਠੀਆ ਸਾਹਿਬ ਜੇ ਤੁਹਾਡੇ ਨਾਲ ਸਾਡੇ ਨਾਲ ਚੰਗੇ ਮਾੜੇ ਬੰਦਿਆਂ ਦੀ ਫੋਟੋ ਲੈ ਸਕਦੀ ਉਹ ਤੇ ਪੁਲਸ ਨਾਲ ਵੀ ਲੈ ਸਕਦੀ ਕਿਸੇ ਦੇ ਮੱਤੇ ਤੇ ਥੋੜਾ ਲਿਖਿਆ ਕਿੰਨੇ ਕੀ ਕਰ ਦੇਣਾ ਕਈ ਵਾਰ ਆਪਣੇ ਨਾਲ ਵੀ ਇਹ ਕੁਝ ਬੀਤਿਆ ਕਿ ਜਿਹੜੇ ਸਾਡੇ ਬਾੜੇ ਨੇੜੇ ਨੇੜੇ ਰਹਿੰਦੇ ਸੀਗੇ ਉਹਨਾਂ ਨੇ ਵੀ ਬੜੇ ਬੜੇ ਵੱਡੇ ਕੈਂਚਾਂ ਤੇ ਚੜ੍ਹੇ ਆ ਖੈਰ ਮੈਂ ਉਸ ਗੱਲ ਦੇ ਵਿੱਚ ਨਹੀਂ ਜਾਣਾ ਚਾਹਦਾ ਸੋ ਮੇਰੀ ਤੇ ਤੁਹਾਨੂੰ ਬੋਲਤੀ ਬੇਨਤੀ ਆ ਕਿ ਤੁਸੀਂ ਗੱਲ ਕੰਮ ਦੀ ਕਰੋ ਕੰਮ ਦੀ ਗੱਲ ਕਰੋ ਵਜਨ ਦੀ ਗੱਲ ਕਰੋ ਤੇ ਤੁਹਾਡੀ ਜਰੂਰ ਸੁਣਵਾਈ ਹੋਗੀ ਪਰ ਜਿਹੜਾ ਤੁਸੀਂ ਉਦੋਂ ਦਾ ਰੋਲਾ ਪਾ ਪਾ ਕੇ ਇਹ ਇੰਨੀਆਂ ਵੀਡੀਓਜ਼ ਲਈ ਕਰਕੇ ਮੈਂ ਸਮਝਦਾ ਕਿ ਪੁਲਿਸ ਦੇ ਕੰਮ 'ਚ ਤੁਸੀਂ ਬਹੁਤ ਵੱਡੀ ਜੜੀ ਹੋ ਰੁਕਾਵਟ ਪਈ ਆ ਔਰ ਇਹਦਾ ਨੁਕਸਾਨ ਇਸ ਬੋਲਣ ਦਾ ਨੁਕਸਾਨ ਤੁਹਾਨੂੰ ਨਹੀਂਗਾ ਇਹ ਨੁਕਸਾਨ ਸਰਦਾਰ ਸਿੰਘ ਵੀਰ ਸਾਹਿਬ ਬਾਦਲ ਦਾ ਕੋਈ ਕਰਾ ਰਹੇ ਹੋ ਸੋ ਅੱਗੇ ਤੁਹਾਡੀ ਮਰਜ਼ੀ ਆ ਬੋਲੋ ਨਾ ਬੋਲੋ ਤੁਸੀਂ ਮੈਨੂੰ ਦੱਸੋ ਉਦੋਂ ਦਾ ਇੰਨਾ ਰੌਲਾ ਪਾਇਆ ਕਾਵਾਂ ਰੌਲੀ ਪਾਈ ਹੈ ਉਹ ਇੱਕ ਪੰਜਾਬੀਆਂ ਦੀ ਘਾਫ ਤੇ ਆ ਕੁੱਕੜ ਖੇਡਾਈ ਤੇ ਆਪਦੇ ਸਿਰ 'ਚ ਪਾਈ ਆਪਾਂ ਇੰਨਾ ਰੌਲਾ ਪਾਇਆ ਉਹਦਾ ਰਿਜ਼ਲਟ ਕੀ ਆ ਜੀ ਜ਼ੀਰੋ ਉਹ ਹੋਇਆ ਫਿਰ ਸੋ ਇਸ ਕਰਕੇ ਚੁੱਪ ਕਰਕੇ ਸ਼ਾਂਦ ਅਫਸਰਾਂ ਨਾਲ ਤੁਸੀਂ ਟੱਚ 'ਚ ਰਹਿੰਦੇ ਤੇ ਤੁਹਾਡੀ ਵਧੀਆ ਤਰੀਕੇ ਨਾਲ ਸਰਮਾਈ ਹੁੰਦੀ ਸੀ ਤੁਸੀਂ ਉਹਨਾਂ ਦਾ ਸਾਥ ਦਿੰਦੇ ਤੁਹਾਡੀ ਸ਼ਰੋਣੀ ਕਮੇਟੀ ਉਹਨਾਂ ਦਾ ਸਾਥ ਦੇਦੀ ਤੇ ਅੱਜ ਤੁਹਾਨੂੰ ਆਹ ਹਾਲਾਤ ਨਾਲ ਵੇਖਣ ਨੂੰ ਮਿਲਦੇ ਸੋ ਮੈਂ ਇਹਦੀ ਗੱਲ ਕਵਾਂਗਾ ਕਿ ਪਹਿਲੇ ਦਿਨ ਮੈਂ ਕਹਿਆ ਸੀ ਕਿ ਪ੍ਰਸ਼ਾਸਨ ਦਾ ਫੇਲਿਅਰ ਆ ਪਰ ਤੇ ਜੋ ਕੁਛ ਆ ਚੱਲ ਰਿਹਾ ਵਾ ਉਹਦੇ ਵਿੱਚ ਮੇਰੀ ਇੱਕ ਦੋ ਵਾਰੀ ਸੀਨੀਅਰ ਅਫਸਰਾਂ ਨਾਲ ਗੱਲ ਹੋਈ ਆ ਉਹਨਾਂ ਨੇ ਆਪਦੀ ਮਜਬੂਰੀ ਦੱਸੀ ਕਿ ਭਾਜੀ ਆਪਾਂ ਕੀ ਕਰ ਸਕਦੇ ਹਾਂ ਹੁਣ ਇਹ ਸਾਡਾ ਸਾਫ਼ ਨਹੀਂ ਦੇ ਰਹੇ ਕਿਉਂਕਿ ਅਸੀਂ ਜ਼ਬਰਦਸਤੀ ਗੁਰੂ ਘਰ ਦੇ ਵਿੱਚ ਜਾ ਕੇ ਉਹਨਾਂ ਤੋਂ ਜਿਹੜੀਆਂ ਸੀਸੀਟੀਵੀ ਫੁਟੇਜ ਨਹੀਂ ਲੈ ਸਕਦੇ ਸਾਡੇ ਮਨ 'ਚ ਸਤਕਾਰ ਹੈਗਾ ਇਹਨਾਂ ਦੇ ਹੈਗਾ ਨਹੀਂ ਹੈਗਾ ਸੋ ਇਸ ਕਰਕੇ ਸਾਨੂੰ ਬੜਾ ਵਾਚਨ ਦੀ ਲੋੜ ਆ ਇਸ ਮੁੱਦੇ ਤੇ ਮਜੀਠੀਆ ਸਾਹਿਬ ਚੁੱਪ ਕਰ ਜਾਓ ਇਹਦੇ ਵਿੱਚ ਸਰਦਾਰ ਸਿੰਘ ਬੀ ਸਿੰਘ ਬਦਲ ਦਾ ਨੁਕਸਾਨ ਨਾ ਕਰੋ ਸ਼ਾਂਤੀ ਦੇ ਨਾਲ ਤੁਸੀਂ ਕੰਮ ਚੱਲੋਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ